ਆ ਪਨਵਾ ਤੋਂ ਆ ਤੇ ਕੀ ਗੱਲਬਾਤ ਹੋਈ ਮੈਨੂੰ ਰਾਤ 10 ਵਜੇ ਤੈਰੀ ਖੁਣ ਗਿਆ ਇੱਥੋਂ ਫੇਰ ਮੇਰੇ ਛੋਟੇ ਸਾਡੇ ਨੇ ਤੈਰੀ ਕੀਤਾ ਮੈਨੂੰ ਤੇ ਕਾਕੀ ਦੀ ਗੋਲੀ ਵੱਜ ਗਈ ਆ ਤੇ ਬਾਬੇ ਬੁੱਢੇ ਨੂੰ ਗਿਆ ਸੀ ਅਨਮੋਲ ਨੇ ਉਹਨੂੰ ਨਾਲ ਖੜਿਆ ਆ ਤੇ ਗੋਲੀ ਮਾਰ ਕੇ ਉਹ ਲਈਏ ਹੁੰਦਾ ਜਾਂਦੇ ਮੇਰੇ ਗੱਡੀ ਜੇ ਨਾਲ ਉਹ ਉਹਨਾਂ ਕੋ ਥੱਲੇ ਦੇਖ ਪਿਆ ਮੋਟਰਸਾਈਕਲ ਤੋਂ ਤੁਸੀਂ ਨਹੀਂ ਹੁੰਦੇ ਨਾਲ ਮੇਰੇ ਗੱਡੀ ਪਿੰਡੋਂ ਗਈ ਜਾਂ ਕੋਈ ਟੈਂਟ ਤੇ ਹੋਣੀ ਕੋਈ ਲੜੀਆਂ ਵਾਲਾ ਮੁੰਡਾ ਕੋਈ ਉਹਨੂੰ ਲੈ ਲੇ ਵੀ ਤਾਂ ਉਹਨੇ ਗੱਡੀ ਆਪਦੀ ਖੜੀ ਤੇ ਉਹਨੂੰ ਲੱਦ ਕੇ ਬਾਗਾਂ ਦੇ ਹਸਪਤਾਲ ਲੈ ਤਾ ਉਥੇ ਡਾਕਟਰਾਂ ਨੇ ਮਰਤ ਜਾ ਦੇਤਾਹੀਂ ਬਾਪਿਆ ਆ ਗਿਆ ਮੁਰਕੇ ਉਧਰ ਪੁਲਿਸ ਆਈ ਆ ਛਿੜੀ ਥਾਣੇ ਦੀ ਥਰੀ ਸਾਲ ਕੇ ਉਹ ਮੁਰਕੇ ਉਹ ਮੁੰਡੇ ਨੂੰ ਫੜਿਆ ਸੀ ਜਿਹਨੇ ਜਿਹਨੇ ਨਾਲ ਲਿਆਦਾ ਮੋਟਰਸਾਈਕਲ ਦੇ ਐਂਗਾ ਕਾਕਾ ਦੱਸਦੇ ਕੀ ਗੱਲ ਹੋਈ ਆਂਦਾ ਦੋ ਜਣੇ ਆਏ ਉਥੇ ਤੇ ਇਹਨੂੰ ਗੋਲੀ ਮਾਰ ਗਿਆ ਤੇ ਵਾਈਫ ਆ ਗਿਆ ਮੈਂ ਭੱਜ ਗਿਆ ਤੇ ਮੁਰਕੇ ਫੇਰ ਮੈਂ ਆਣ ਕੇ ਟੁੱਕਿਆ ਆ ਐਂਗਾ ਨਹੀਂ ਕਾਕਾ ਇਹ ਗੱਲ ਨਹੀਂ ਹੋ ਸਕਦੀ ਜਿੱਤੇ ਉਹ ਗੋਲੀ ਵੱਜੀ ਤੂੰ ਭੱਜ ਗਿਆ ਤੂੰ ਲੱਗੇ ਨਹੀਂ ਹੋਣਾ ਜਦ ਬੰਦਾ ਮਰ ਗਿਆ ਕੋਈ ਕਿਤਨਾ ਆ ਜੇ ਤੂੰ ਨਾਲ ਆ ਜੇ ਤੂੰ ਨਹੀਂ ਤੂੰ ਸੱਚ ਦ ਇਹ ਮੰਨਿਆਣੀ ਮੁੜਕੇ ਪੋਟਲੇ ਆ ਗਈ ਜਿੱਥੇ ਮੌਕੇ ਤੇ ਰਹੀ ਗਏ ਉੱਥੇ ਤੇ ਫੇ ਗੋਲੀ ਵੱਜੀ ਸੀ ਉਹਦੇ ਕੋਈ ਮਾਸਾ ਖੂਨ ਨਹੀਂ ਡੁੱਲਾ ਕੋਈ ਗੱਲਬਾਤ ਨਹੀਂ ਮੁੜਕੇ ਪੁਲਿਸ ਨੇ ਉੱਥੇ ਫੀ ਹੰਦੇ ਨੂੰ ਕੀਤਾ ਡਾਂਟ ਕੇ ਕੀਤਾ ਮੜਾ ਜਾ ਤੇ ਮੁੜਕੇ ਮਨ ਮੰ ਗਿਆ ਵੀ ਮੈਂ ਮੜੀਆਂ ਲਾ ਕੇ ਜਾ ਜੇ ਤੋੜਦਿਆਂ ਮੜੀਆਂ ਉੱਥੇ ਗੋਲੀ ਮਾਰ ਕੇ ਪਿਸਤੌਲ ਸੁਟਿਆ ਉੱਥੇ ਤੇ ਉੱਥੇ ਪਿਸਤੌਲ ਗਿਆ ਆ ਮੁੜਕੇ ਮਾਨਪੁਲਿਸ ਨੇ ਭਲਾਤਾ ਇਧਰ ਹਸਤਾਲ ਇਥੇ ਵੀ ਜਮਾ ਕਰਾਉਣੀ ਰਾਹ ਤਹੀਂ ਆਉਂਦੇ ਤੇ ਮੜੀ ਅਸੀਂ ਘਰ ਚੱਲ ਜੇ ਜਮਾ ਕਰਾ ਕੇ ਮੈਨੂੰ ਟੈਲੀਫੋਨ ਤੇ ਆ ਗਿਆ ਪੀ ਤੁਹੀਂ ਸ਼ੁਦੀ ਥਾਣੇ ਫੇਰ ਦੁਬਾਰਾ ਕੀ ਰੰਜਿਸ ਕੀ ਹੈ ਤੁਮੇ ਰਸਲ ਇਹਨੂੰ ਲਖੜਿਆ ਮੁੰਡੇ ਨੂੰ ਇਹਨਾਂ ਇਹ ਨਹੀਂ ਪਤਾ ਇਹਦੀ ਕਵਰੈਂਸ ਹੈਗੀ ਆ ਜਾਂ ਕੋਈ ਪਿੰਡ ਵਾਲੇ ਨੇ ਲਾਕਟਬਾਜੀ ਨਾਲ ਦੋਸਤਦ ਕਰਕੇ ਮਰਵਾਤਾ ਕੀ ਹੁਣ ਪਤਾ ਲੱਗੂ ਬੁਲਖਰੀ ਜਾਂ ਛਾਂਵਾਰੀ ਕਰਕੇ ਹੁੰਦੀ ਉਹਦਾ ਰਿਮਾਂਡ ਮਿਲਿਆ ਜਾਵੇ ਹੁਣ ਸਖਤੋ ਸਾਰੀ ਕਾਰਵਾਈ ਹੋਵੇ ਤੇ ਫੇਰ ਪਤਾ ਲੱਗੂ ਕੀ ਰੰਜਸ ਹੈ ਕਿਹੜੀ ਕੁਲਮ ਆ ਰਿਹਾ ਗਾਂ ਕਿ ਨਾ ਕੋਈ ਤਾਰਾ ਕਰਨਗਾ ਅਨਮੋਲ ਕੀ ਲੱਗਦਾ ਦਾ ਇਹ ਮੋਗਲੇ ਇਹਦਾ ਨਾਈਆਂ ਦਾ ਮੁੰਡਾ ਹੈ ਜੱਟਾਂ ਦਾ ਮੁੰਡਾ ਹੈ ਇਹ ਦੋਸਤੀ ਹੈ ਜਿਹੜਿਆਂ ਦਾ ਬੱਬੜੀ ਜਾਣਾ ਤੇ ਨੂੰ ਨਾਲ ਲੈ ਜਾ ਗੱਲ ਬਾਤ ਇਹ ਜਾ ਕੇ ਜਦੋਂ ਸਾਨੂੰ ਘਰ 10 ਵਜੇ ਰਾਤ ਦੇ ਫੋਨ ਗਿਆ ਕਿ ਸਤਨਾਮ ਸਿੰਘ ਨਾਂ ਦਾ ਜਿਹੜਾ ਲੜਕਾ ਵਾ ਸਤਨਾਮ ਸਿੰਘ ਪੁੱਤਰ ਬਲਵਿੰਦਰ ਸਿੰਘ ਪਿੰਡ ਗੋਲਾਪਡੋਰੀ ਤੇ ਸਾਨੂੰ ਜਦੋਂ ਫੋਨ ਗਿਆ ਵਾ ਸਤਨਾਮ ਸਿੰਘ ਦੇ ਮਾਮੇ ਦਾ ਤੇ ਫੁੱਫੜ ਦਾ ਫੋਨ ਗਿਆ ਵਾ ਕਿ ਇਸ ਤਰ੍ਹਾਂ ਸਤਨਾਮ ਸਿੰਘ ਦੇ ਗੋਲੀ ਲੱਗੀ ਆ ਤੇ ਤੁਸੀਂ ਇੱਥੇ ਪਹੁੰਚੋ ਤੇ ਜਦੋਂ ਅਸੀਂ ਪਹੁੰਚੇ ਆ ਮੌਕੇ ਤੇ ਪਹੁੰਚੇ ਆ ਤੇ ਸਾਡੇ ਆਉਂਦਿਆਂ ਨੂੰ ਇਹ ਹਸਪਤਾਲ ਬਾਬਿਆਂ ਦੇ ਲੈ ਕੇ ਆਏ ਸੀ ਜਿੰਨਾਂ ਗੋਲੀ ਮਾਰੀ ਆ 4 ਵਜੇ ਦਾ ਟਾਈਮ ਸੀ ਕੱਲੋ ਜਦੋਂ ਘਰੋਂ ਸਤਨਾਮ ਸਿੰਘ ਨੂੰ ਆਵਾਜ਼ ਮਾਰ ਕੇ ਖੜੀ ਆ ਤੇ ਆਵਾਜ਼ ਮਾਰ ਕੇ ਲੈ ਗਏ ਆ ਕੇ ਬਾਬੇ ਬੁੱਢੇ ਆਪਾਂ ਮੱਥਾ ਟੇਕਣ ਜਾਣਾ ਤੇ ਅਨਮੋਲ ਨਾਂ ਦਾ ਲੜਕਾ ਜਿਹਨੇ ਆਵਾਜ਼ ਮਾਰੀ ਆ ਤੇ ਉਹਦੀ ਮਾਸੀ ਦਾ ਲੜਕਾ ਅਗਲੇ ਬੰਨੇ ਕੋਟ ਦਾ ਨਾਲ ਮਿਲਿਆ ਜਿਹੜਾ ਤੇ ਜਾ ਕੇ ਤੇ ਇਹਨਾਂ ਨੇ ਬਾਬੇ ਬੁੱਢੇ ਵਾਲੇ ਰੋਡ ਤੇ ਖੜਕੇ ਤੇ ਉੱਥੇ ਜਾ ਕੇ ਤੇ ਗੋਲੀ ਮਾਰਦੇ ਤੇ ਸੱਜੇ ਮੰਮੇ ਦੇ ਥੱਲੇ ਗੋਲੀ ਵਜੀ ਮੁੰਡੇ ਦੇ ਤੇ ਉਥੋਂ ਮੁੜ ਕੇ ਸੈਗਦੇ ਨੂੰ ਹਸਪਤਾਲ ਦੇ ਬਹਾਨੇ ਲਿਆਏ ਆ ਤੇ ਜਦੋਂ ਇਹ ਮੋਟਰਸਾਈਕਲ ਤੋਂ ਡਿੱਗਾ ਉਹਟ ਐਵੇਂ ਇਹਨਾਂ ਨੇ ਪਿੰਡ ਫੋਨ ਕੀਤਾ ਫਿਰ ਦੂਸਰੇ ਹੋਰ ਕਿਸੇ ਪਿੰਡ ਵਾਲੇ ਨੂੰ ਗੱਡੀ ਲਈ ਤੇ ਆਜ ਦਾ ਕਰਕੇ ਸਤਨਾਮ ਸਿੰਘ ਦੇ ਗੋਲੀ ਵਿੱਚ ਵੱਜ ਗਈ ਆ ਬਾਹਰੋਂ ਬੰਦਿਆਂ ਕਿਸੇ ਨੇ ਮਾਰਤੀ ਆ ਬਹਾਨਾ ਬਣਾਇਆ ਬਾਬੇ ਵਾਲੇ ਹਸਪਤਾਲ ਜਾ ਕੇ ਸੁੱਟਿਆ ਤੇ ਜਦੋਂ ਇਹ ਦਾਖਲ ਨਹੀਂ ਕੀਤਾ ਤੇ ਉੱਥੋਂ ਮੁੜ ਕੇ ਉਹਨਾਂ ਨੇ ਹਸਪਤਾਲ ਵਾਲਿਆਂ ਨੇ ਪੁਲਿਸ ਨੂੰ ਰਿਪੋਰਟ ਦਿੱਤੀ ਆ ਤਰਨਤਾਰਨ ਸਿਟੀ ਜਾਣੇ ਵਾਲਿਆਂ ਨੂੰ ਇਹਨਾਂ ਨੇ ਮੁੜ ਕੇ ਫਿਰ ਕਾਰਵਾਈ ਕਰ ਦਿਆ ਹੋਇਆ ਜਦੋਂ ਕਾਰਵਾਈ ਕਰ ਦਿਆ ਹੋਇਆ ਪਤਾ ਲੱਗਾ ਤੇ ਇਹਨਾਂ ਨੇ ਮੁੜ ਕੇ ਫਿਰ ਚਪਾਲ ਏਰੀਆ ਦੇ ਵਿੱਚ ਪੈਂਦਾ ਕਾਰਨ ਤੇ ਚਪਾਲ ਵਾਲੀ ਪੁਲਿਸ ਨੂੰ ਸੂਚਨਾ ਦਿੱਤੀ ਆ ਚਪਾਲ ਪੁਲਿਸ ਨੇ ਮੁੜ ਕੇ ਇਹਨਾਂ ਨੂੰ ਅਰੈਸਟ ਕਰਕੇ ਜੋ ਉੱਥੇ ਤਬਦੀਸ਼ ਕੀਤੀ ਅਤੇ ਤਬਦੀਸ਼ ਕਰਨ ਤੋਂ ਬਾਅਦ ਇਹ ਦੋਵੇਂ ਜਣੇ ਮੰਨ ਗਏ ਆ ਵੀ ਅਸੀਂ ਇਹਨੂੰ ਗੋਲੀ ਮਾਰੀਆ ਕਿੰਨੀ ਉਮਰ ਦਾ ਸੁਨਾਮ ਸਿੰਘ ਜੀ ਸੁਨਾਮ ਸਿੰਘ ਦੀ ਉਮਰ ਜੀ 20 ਸਾਲ ਆ ਕਿੱਥੋਂ ਆਇਆ ਕਿੱਥੇ ਸੀ ਇਹ ਬਹਿਰੀਨ ਤੋਂ 2 ਮਹੀਨੇ ਹੋ ਗਏ ਬਹਿਰੀਨ ਤੋਂ ਆਏ ਨੂੰ 2 ਮਹੀਨੇ ਬਾਅਦ ਇਹ ਕੇਸ ਹਿੰਗਾ ਕਿੰਨੇ ਭੈਣ ਭਰਾ ਹੋਏ ਇਹ ਕਰ ਇਹ ਦੋਵੇਂ ਭਰਾ ਹੀ ਇੱਕ ਜਰਮਨ ਗਿਆ ਵਾ ਵੱਡਾ ਤੇ ਇਹ ਬਹਿਰੀਨ ਤੋਂ ਵਾਪਸ ਆਇਆ ਸੀ 2 ਮਹੀਨੇ ਨੂੰ ਪਿੰਡ ਆਇਆ ਨੂੰ ਇਹਨਾਂ ਨੂੰ ਕੀ ਲੱਗਦਾ ਇਹਦਾ ਅਨਮੋਲ ਨਈਆਂ ਦਾ ਮੁੰਡਾ ਵਾ ਪਿੰਡ ਚੋਂ ਯਾਰ ਦੋਸਤ ਹੀ ਅੱਛਾ ਹਾਂਜੀ ਜਿਹਨਾਂ ਗੋਲੀ ਮਾਰੀ ਉਹਨਾਂ ਦੇ ਕੀ ਕੀ ਨਾਮ ਉਹਨਾਂ ਦਾ ਨਾਮ ਦੂਜੇ ਦਾ ਨਾਮ ਤਾਂ ਨਹੀਂਗਾ ਪਤਾ ਜਿਹੜਾ ਕੋਟ ਦਾ ਤੇ ਇਹਦਾ ਨਾਮ ਅਨਮੋਲ ਸਿੰਘ ਆ ਜਿਹੜਾ ਪਿੰਡ ਵਾਲਾ ਮੁੰਡਾ ਜਿਹਨੇ ਬਾਜ ਮਾਰ ਕੇ ਖੜਿਆ ਉਹ ਅਨਮੋਲ ਸਿੰਘ ਨਾਮ ਦਾ ਮੁੰਡਾ ਕੀ ਕੋਈ ਜੀ ਹੋਣਾ ਚਾਹੀਦਾ ਤੁਹਾਡੇ ਬਜਾ ਰੰਜਸ਼ ਕੀ ਵੀ ਸੀ ਰੰਜਸ਼ ਦਾ ਨਹੀਂਗਾ ਪਤਾ ਲੱਗਾ ਜੀ ਯਾਰ ਦੋਸਤ ਹੀ ਬਾਹਰ ਕਿਹੜੀ ਰੰਜਸ਼ਾ ਕਿਹੜੇ ਹਿਸਾਬ ਨਾਲ ਕੀਤੀ ਹੋਇਆ ਕੀ ਨਹੀਂ ਹੋਇਆ ਇਹ ਤੁਹਾਨੂੰ ਮੌਕਾ ਦੱਸੂਗਾ